ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਜੀ, ਦੋ ਤਾਂ ਸੂਏ ਸਵਾਏ ਨਗ ਆ ਜੀ ਤੇ ਇੱਕ ਤੋਕੜ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ। ਨਾਮ ਜੀ ਟੀਨਾ, ਆਪਣਾ ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਅਠਾਨਵੇਂ ਪੰਜ ਅਠਵੰਜਾ ਇਕਤਾਲੀ ਅੱਠ ਪੰਜਾਹ ਜੀ।
ਠੀਕ ਹੈ ਜੀ, ਬਾਈ ਨੂੰ ਟੀਨਾ ਬੈਟਰੀਆਂ ਵਾਲਾ ਕਹਿੰਦੇ ਆ ਬਾਈ ਤੈਨੂੰ?
ਹਾਂਜੀ ਹਾਂਜੀ, ਦੁਕਾਨ ਆ ਜੀ ਆਪਣੀ ਅੱਡੇ 'ਚ, ਇਨਵਰਟਰ ਬੈਟਰੀਆਂ ਦੀ,
ਠੀਕ ਹੈ ਜੀ, ਅੱਡੇ ਕੋਲ ਬਾਈ ਦੀ ਦੁਕਾਨ ਆ ਜੀ ਬੈਟਰੀਆਂ ਦੀ, ਤੇ ਕਿਸੇ ਵੀਰ ਨੂੰ ਵੀ ਪੁੱਛ ਸਕਦੇ ਟੀਨਾ ਬੈਟਰੀਆਂ ਵਾਲਾ।
ਇਨਵਰਟਰ ਬੈਟਰੀਆਂ ਦੀ।
ਟੀਨੇ ਹੋਰ ਨੇ ਵੀ ਕਈਆਂ ਦੇ ਨਾਂ ਹੈਗੇ ਪਿੰਡ 'ਚ, ਪਰ ਜਿਹੜਾ ਬੈਟਰੀ ਵਾਲਾ ਟੀਨਾ ਬਾਈ ਦਾ ਨਾਂ ਹੀ ਹੈ ਜੀ।
ਉਹ ਰਲ ਜਾਂਦੇ ਨਾ ਕਈ ਵਾਰੀ।
ਤੇ ਇੱਕ ਵੀਰੇ ਬੇਨਤੀ ਹੈ ਕਿ ਤਸੱਲੀ ਪਰਖ ਤੁਸੀਂ ਕਰਨੀ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ। ਇੱਕ ਨੰਬਰ ਤੋਂ ਵੀਰੇ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਸੂਈ ਹੈ ਜੀ?
ਦੂਜਾ ਸੂਆ ਵੀਰੇ, ਅੱਧਾ ਘੰਟਾ ਹੋਇਆ ਜੀ।
ਕਦੋਂ ਸੂਈ ਹੈ ਜੀ? ਬੱਚਾ ਕੀ ਦਿੱਤਾ?
ਬੱਚਾ ਜੀ।
ਜੇਰ ਪੈਣੀ ਹਜੇ ਬਾਕੀ ਹੈ?
ਹਾਂ, ਪੈਣੀ ਹੈ ਜੀ,
ਠੀਕ ਹੈ, ਜਦੋਂ ਵੀਰੇ ਜੇਰ ਪੈ ਗਈ ਤੇ ਉਹਦੀ ਵੀਡੀਓ ਕਵਰ ਕਰ ਲਿਓ ਜੀ।
ਕਰ ਲਾਂਗੇ, ਬਸ ਲੜ ਤੋਂ ਹੋਇਆ ਵਾ, ਬੈਠਣ ਦੀ ਦੇਰ ਆ, ਪੈ ਜਾਣੀ ਹੈ ਜੀ।
ਠੀਕ ਹੈ ਜੀ, ਬੋਲਾ ਕੱਢਿਆ ਥੋੜਾ ਘਣਾ ਜੀ?
ਨਹੀਂ, ਹਜੇ ਨਹੀਂ ਕੱਢਿਆ ਜੀ।
ਕੋਈ ਨਹੀਂ, ਹੱਥ ਨਹੀਂ ਲਾਇਆ।
ਨਾ ਨਾ, ਹਜੇ ਹੱਥ ਨਹੀਂ ਲਾਇਆ ਆਪਾਂ ਜੀ।
ਥਣ ਤਾਂ ਪਾਸ ਕਰ ਲਏ ਹੋਣਗੇ?
ਹਾਂ, ਥਣ ਪਾਸ ਕਰ ਲਏ, ਬਾਕੀ ਤੁਹਾਨੂੰ ਦਿਖਾ ਦਿੰਦੇ ਆ ਪਾਸ ਕਰਕੇ।
ਠੀਕ ਹੈ ਜੀ, ਬਾਕੀ ਠੰਡੀ ਸੀਲ ਪੂਰੀ ਆ, ਪੁੱਠੇ ਪਾਸੇ ਬਹਿ ਗਿਆ ਬਾਈ।
ਤੋਰ ਫਿਰ ਕੇ ਠੰਡੀ ਸੀਲ ਆ, ਆਹ ਲਓ ਦੇਖ ਲਓ, ਕੋਈ ਹਲਤ ਫਲਤ ਨਹੀਂ ਕਰਦੇ, ਜਿੱਧਰ ਦੀ ਮਰਜ਼ੀ ਬਹਿ ਜਾਓ, ਕੋਈ ਚੱਕਰ ਨਹੀਂ।
ਥਣਾਂ ਦੇ ਸਾਈਜ਼ ਵੀ ਸੋਹਣੇ ਆ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਤਾਂ ਵੀਰੇ ਸੇਵਾ ਦਾ, ਜਿਨ੍ਹਾਂ ਦੇ ਮਾਲਕਾਂ ਨੇ ਗੱਪ ਨੂੰ ਚੌਦਾਂ ਪੰਦਰਾਂ ਕਿੱਲੋ ਕਿਹਾ, ਠੀਕ ਆ ਨਾ, ਹੁਣ ਗਾਂ ਸੇਵਾ ਦਾ ਹੀ ਦੇਖ ਲਓ ਤੁਸੀਂ।
ਠੀਕ ਹੈ ਜੀ, ਗਾਂ ਸੇਵਾ ਦੇ ਸਿਰ ਤੇ ਤੋਰ ਕੇ ਦਿਖਾ ਦੀ ਬਾਈ।
ਹਾਂਜੀ, ਤੋਰ ਕੇ ਦਿਖਾ ਦਿੰਦੇ ਆ।
ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ ਜੀ, ਅੱਧਾ ਘੰਟਾ ਹੀ ਹੋਇਆ ਸੂਈ ਨੂੰ, ਬੱਚਾ ਮਗਰ ਵੱਛਾ ਜੀ, ਹਜੇ ਖੁਰ ਵੀ ਕੱਚੇ ਪਏ ਆ, ਦੇਖ ਸਕਦੇ ਹੋ ਬੱਚੇ ਦੇ। ਜੇਰ ਪੈਣੀ ਹਜੇ ਬਾਕੀ ਆ ਪ੍ਰੋਪਰ, ਬਾਈ ਕਹਿੰਦਾ ਵੀਡੀਓ ਬਣਾ ਲਾਂਗੇ ਜਦੋਂ ਜੇਰ ਪੈ ਗਈ ਜੀ। ਮਾਲਕਾਂ ਨੇ ਚੌਦਾਂ ਪੰਦਰਾਂ ਕਹਿ ਕੇ ਦਿੱਤੀ ਆ ਜੀ, ਬਾਈ ਕਹਿੰਦਾ ਆਪਾਂ ਐਵੇਂ ਕਹਿ ਦਈਏ ਦੋ ਕਿੱਲੋ ਕੱਢਿਆ, ਚਾਰ ਕੱਢਿਆ, ਹਜੇ ਨਹੀਂ ਕੱਢਿਆ ਕੁਛ। ਥਣ ਜ਼ਰੂਰ ਪਾਸ ਕਰਤੇ ਆ ਜੀ, ਓਕੇ ਆ ਥਣ, ਬੇਫਿਕਰ ਹੋ ਜਾਓ ਜੀ। ਬੱਚਾ ਤੁਹਾਨੂੰ ਵੱਛਾ ਮਿਲ ਜਾਣਾ ਜੀ, ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਬਾਕੀ ਤਿਆਰੀ ਚੰਗੀ ਆ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ, ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਥਣ ਆ ਜੀ।
ਹਜੇ ਤਾਂ ਬੱਚਾ ਦੇਖੋ ਉੱਠਣ ਨਹੀਂ ਲੱਗਾ ਗਾ, ਉਹ ਚੱਕਰ ਹੀ ਨਹੀਂ ਲੈ, ਥਣ ਲੈ ਜਿਵੇਂ ਮਰਜ਼ੀ ਜਿੱਧਰ ਦੀ ਮਰਜ਼ੀ ਬਹਿ ਜਾਓ, ਲੈ ਕੋਈ ਚੱਕਰ ਨਹੀਂ।
ਠੀਕ ਹੈ, ਲਓ ਜਿਵੇਂ ਕੋਈ ਮਰਜ਼ੀ ਬੈਠਾ ਰਹੇ, ਠੰਡੀ ਸੀਲ ਦਾ ਤਾਂ ਅੰਤ ਕੋਈ ਨਹੀਂ ਜੀ।
ਧਾਰ ਭੂਰ ਛਾਲਾ ਲੈ, ਆਹ ਦੇਖ ਲਓ, ਲੈ ਲਓ ਭੂਰ ਛਾਲਾ ਭੂਰਾ ਨਹੀਂ ਲਓ।
ਲਓ ਜੀ, ਚਵਾਈ ਦੀ ਜਮਾ ਇੱਕ ਨੰਬਰ। ਠੀਕ ਹੈ ਜੀ, ਤੇ ਡਿਮਾਂਡ ਵੀਰੇ ਇਹਦੀ ਕੀ ਰਹਿਣ ਵਾਲੀ ਹੈ ਜੀ?
ਹੂੰ ਬਸ ਡਿਮਾਂਡ ਜੀ ਲੋਕਾਂ ਨੂੰ ਤਾਂ ਆਪਾਂ ਕਰਨਾ ਨਹੀਂ, ਮੁੱਲ ਬਾਹਲਾ ਹੀ, ਲੈਣ ਦੇਣ ਹੀ ਕਰਨਾ।
ਲੈਣ ਦੇਣੀ ਕੱਲੀ ਛੋੜ ਹੀ ਹੋਣੀ, ਸੌਦੇ 'ਚ ਨਾ ਪਵੇ ਕੋਈ।
ਹਾਂਜੀ, ਛੋੜ ਹੀ ਹੋਣੀ। ਹਾਂਜੀ, ਨਹੀਂ ਸੌਦੇ 'ਚ ਨਹੀਂ ਪੈਣਾ ਜੀ।
ਠੀਕ ਹੈ ਜੀ, ਕਿੰਨਾ ਜੀ ਲੈਣਾ ਹੀ ਹੈ?
ਹਾਂਜੀ, ਬਿਆਲੀ ਹਜ਼ਾਰ ਰੁਪਏ ਦੇ ਦਾਂਗੇ। ਹਾਂਜੀ, ਮਾੜਾ ਮੋਟਾ ਮੌਕੇ ਤੇ ਹੋ ਜੂ, ਕੋਈ ਨਹੀਂ, ਛੋੜ ਛੱਪਾ ਕਰਦਾ ਕੋਈ ਨਹੀਂ ਆਇਆ ਤਾਂ।
ਚਲੋ ਮਾੜਾ ਮੋਟਾ ਮੌਕੇ ਤੇ ਹੋ ਜਾਊਗਾ। ਠੀਕ ਹੈ ਜੀ, ਕੋਈ ਵੀਰ ਸੌਦੇਬਾਜ਼ੀ 'ਚ ਨਾ ਪਵੇ।
ਹਾਂਜੀ ਹਾਂਜੀ,
ਬਿਆਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ, ਵਿੱਚੋਂ ਲੈਸ ਚਲੋ ਮਾੜਾ ਮੋਟਾ ਹੋ ਜਾਊਗਾ ਜੀ। ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹਦਾ ਵੀ ਦੂਜਾ ਹੀ ਹੈ ਜੀ।
ਠੀਕ ਹੈ ਜੀ, ਇਹ ਕਦੋਂ ਸੂਈ ਹੈ ਜੀ?
ਇਹ ਰਾਤ ਸੂਈ ਹੈ ਜੀ ਤਿੰਨ ਵਜੇ, ਇਹਦੀ ਵੱਛੀ ਹੈ ਜੀ।
ਰਾਤ ਸੂਈ। ਬੱਚਾ ਕੀ ਦਿੱਤਾ? ਜੇਰ ਇਹਦੀ ਡਨ ਹੈ ਜੀ?
ਹਾਂ ਜੀ, ਜਾਨ ਪੈ ਗਈ।
ਕਿੰਨਾ ਬੋਲਾ ਕੱਢ ਲਿਆ ਜੀ?
ਬੋਲਾ ਤਾਂ ਢਾਈ ਕਿਲੋ ਚ ਹੋਇਆ ਸੀਗਾ ਜੀ।
ਇੱਕ ਚਵਾਈ ਹੋਈ ਹੈ, ਥਣਾਂ ਦੀ ਡਨ ਹੈ ਜੀ।
ਹਾਂਜੀ ਹਾਂਜੀ, ਇੱਕ ਚ ਹੋਇਆ ਡਨ ਜੀ।
ਕਿੰਨਾ ਕੁ ਬਾਜੂ ਦੁੱਧ ਜੀ?
ਦੁੱਧ ਤਾਂ ਵੀਰੇ ਸੇਵਾ ਦਾ ਹੀ ਆ, ਹੁਣ ਤੁਹਾਡੇ ਸਾਹਮਣੇ ਹੀ ਆ ਜਿਹੜਾ ਕੁਛ ਹੈਗਾ।
ਠੀਕ ਹੈ ਜੀ, ਸੂਆ ਦੂਜਾ ਜੀ, ਰਾਤ ਸੂਈ ਆ,
ਤੇ
ਬੱਚਾ ਤੁਹਾਨੂੰ ਮਿਲ ਜਾਣਾ ਜੀ, ਮਗਰ ਵੱਛੀ ਜੀ, ਇੱਕ ਨਗ ਨਾਲ ਇੱਕ ਨਗ ਫ੍ਰੀ ਮਿਲ ਜਾਣਾ ਜੀ।
ਵੱਛੀ ਆ ਜੀ।
ਬਾਈ ਕਹਿੰਦਾ ਐਵੇਂ ਕਹੀ ਜਾਗੇ ਆਪਾਂ ਢਾਈ ਕੁ ਕਿੱਲੋ ਕੱਢਿਆ ਹੈਗਾ ਜੀ, ਇੱਕ ਚਵਾਈ ਹੋਈ ਆ।
ਆ ਜਾ।
ਬੈਕ ਸਾਈਡ ਤੋਂ ਹਵਾਨਾ ਤੁਸੀਂ ਦੇਖ ਸਕਦੇ ਹੋ। ਚਾਰ ਹੀ ਥਾਣਾ, ਫੋਟ ਨਿਸ਼ਾਨ ਨੇ ਥਣਾ ਦੀ ਵੀਰੇ, ਡਨ।
ਡਨ ਡਨ ਓਕੇ, ਦਿਖਾ ਦਿੰਦੇ ਆ ਜੀ ਆਪਾਂ, ਧਾਰਾਂ ਮਾਰ ਕੇ ਹੁਣੀ ਦਿਖਾ ਦਿੰਦੇ।
ਠੀਕ ਆ ਆ ਠੀਕ ਆ, ਇੱਕ ਸਾਈਡ ਤੇ ਮਾੜੀ ਜੀ ਭਾਲਾ ਵੀਰੇ।
ਭਾਲਾ ਹਾਂਜੀ, ਉਹ ਕੋਈ ਚੱਕਰ ਨਹੀਂ, ਉਹ ਠੰਡੀ ਸੀਲ ਆ ਪੂਰੀ।
ਠੀਕ ਆ ਜੀ, ਬਾਕੀ ਥਣਾ ਦੇ ਸਾਈਜ਼ ਚੈੱਕ ਕਰ ਲਓ, ਇੱਕ ਸਾਈਡ ਤੇ ਮਾੜੀ ਜੀ ਹੈਗੀ ਆ, ਆਪਾਂ ਤਾਂ ਦਿਖਾ ਦਿੰਨੇ ਆ ਜੀ, ਕਿਉਂਕਿ ਕਿਸੇ ਸੱਜਣ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ ਜੀ।
ਤੇ ਆਹ ਵੇਖ ਲਓ ਪੂਰੀ, ਉਵੇਂ ਕੋਈ ਚੱਕਰ ਨਹੀਂ। ਲੈ ਹਾਂ ਭਾਲਾ ਪੂਰੀ, ਕੋਲੇ ਰੋਕ ਕੇ ਦਿਖਾ ਦਿੰਦੇ ਆ, ਕੋਈ ਨੀ। ਕੋਈ ਹਲਤ ਫਿਰਤ ਲੈ ਜਮਾ ਭਾਲਾ ਦੇਖ ਲਓ, ਲੈ ਕੋਈ ਬਾਲ ਨੀ, ਜਿੱਧਰ ਦੀ ਮਰਜ਼ੀ ਬਹਿ ਜਾ, ਲੈ ਕੋਈ ਚੱਕਰ ਨਹੀਂ।
ਲਓ ਜੀ, ਠੀਕ ਹੈ ਜੀ, ਚੈੱਕ ਕਰ ਸਕਦੇ।
ਤੇ ਆ ਲੈ ਆ ਲੈ ਲੈ ਪੂਰੀ ਜਮਾ, ਪਾਓ ਨਾ ਪਾਓ ਕੋਈ ਚੱਕਰ ਨਹੀਂ, ਆਪਾਂ ਤਾਂ ਹਜੇ ਬੰਨੀ ਵੀ ਨਹੀਂ, ਉਵੇਂ ਛੱਡਤੀ ਖੁੱਲੀ।
ਚਵਾਈ ਦੀ ਇੱਕ ਨੰਬਰ ਆ ਜੀ, ਨਿਆਣਾ ਪਾਉਣਾ ਪਾ ਲਿਓ, ਨਹੀਂ ਕੋਈ ਚੱਕਰ ਨਹੀਂ।
ਆ ਦੇਖ ਲਓ।
ਠੀਕ ਹੈ ਜੀ, ਤੇ ਇਹਦੀ ਡਿਮਾਂਡ ਬਾਈ
ਇਹਦੀ ਡਿਮਾਂਡ ਜੀ ਚਾਲੀ ਹਜ਼ਾਰ ਦੀ ਦੇ ਦਾਂਗੇ।
ਚਾਲੀ ਦੀ ਦੇ ਦਾਂਗੇ।
ਹਾਂਜੀ ਹਾਂ ਨਾ ਹੀ ਆ ਬਸ,
ਲਓ ਜੀ, ਜਮਾ ਜਾਇਜ਼ ਡਿਮਾਂਡ ਆ, ਬਾਈ ਕਹਿੰਦਾ ਚਾਲੀ ਹੀ।
ਮੁੱਲ ਜਿੰਨਾ ਮਰਜ਼ੀ ਕਰਾ ਲਓ, ਲੈਣ ਦੇਣੀ ਆ ਜੀ।
ਠੀਕ ਹੈ ਜੀ, ਲੈਣ ਦੇਣੀ ਆ।
ਹਾਂਜੀ, ਬਾਕੀ ਗਰਮੀ ਵਾਲੀ ਆ, ਰਹਿ ਤਾਂ ਮਈਆਂ ਵਰਗਾ ਦੁੱਧ ਆ ਚਿੱਟਾ।
ਮੱਝਾਂ ਵਰਗਾ ਜਿਹਨੇ ਸਿੰਗਲ ਪਸ਼ੂ ਰੱਖਣਾ ਜਾਂ ਮੇਰਾ ਥੋੜਾ ਬਜਟ ਹੁੰਦਾ ਕਿਸੇ ਸੱਜਣ ਦਾ, ਤੇ ਉਹਨਾਂ ਲਈ ਵਧੀਆ ਚੀਜ਼ ਆ ਜੀ।
ਹਾਂਜੀ, ਘਰੇ ਰੱਖਣ ਨੂੰ ਪੂਰੀ ਠੰਡੀ ਸੀਲ ਆ। ਹਾਂਜੀ,
ਚਾਲੀ ਹਜ਼ਾਰ ਰੁਪਈਆ ਚ ਆਉਂਦਾ ਵੀ ਕੀ ਆ, ਪੱਚੀ ਪੱਚੀ ਹਜ਼ਾਰ ਦੀਆਂ ਤਾਂ ਬਾਈ ਵੱਛੀਆਂ ਹੀ ਮਿਲਦੀਆਂ ਅੱਜ ਕੱਲ੍ਹ ਕੇ, ਤੇ ਇਹ ਤੁਹਾਨੂੰ ਦੁੱਧ ਵਾਲੀ ਗਾਂ ਮਿਲ ਜਾਣੀ ਆ, ਉਹ ਤੁਹਾਡੀ ਸੇਵਾ।
ਠੰਡੀ ਸੀਲ, ਜਿੱਧਰ ਦੀ ਮਰਜ਼ੀ ਬਹਿ ਜਾਓ। ਹਾਂ, ਫੰਡਰ ਵੱਛੀਆਂ ਮਿਲਦੀਆਂ। ਹਾਂਜੀ, ਸੇਵਾ ਕਰਨੀ ਹੋ ਗਈ ਵੀ ਆ, ਉਹ ਘਰੇ ਉਹੋ ਜਿਹੇ ਸੀ ਕਿਸੇ ਦੇ, ਗੌਰ ਹੈ ਨਹੀਂ ਸੀ।
ਘੱਟ ਸੇਵਾ ਵਾਲੇ ਘਰੇ ਸੀਗੇ।
ਹਾਂ, ਬਾਹਲੀ ਵਿਚਾਰੀ ਪੱਠੇ ਤੂੜੀ ਤੇ ਸੀ, ਕੱਲਾ ਦਾਣਾ ਦੂਣਾ ਨਹੀਂ ਪੈਂਦਾ ਸੀਗਾ।
ਠੀਕ ਹੈ ਜੀ, ਠੀਕ ਹੈ ਜੀ, ਘੱਟ ਸੇਵਾ ਵਾਲੇ ਘਰੋਂ ਆਈ ਆ, ਤਾਂ ਕਰਕੇ ਥੋੜਾ ਜਿਹਾ ਹੈਗਾ ਜੀ।
ਹਾਂਜੀ,
ਅੱਗੇ ਵੀਰੇ ਤਿੰਨ ਨੰਬਰ, ਸੂਆ ਕਿੰਨਵਾਂ ਜੀ?
ਇਹ ਤੋਕੜ ਆ ਜੀ, ਇਹ ਵੀ ਦੂਜਾ ਹੀ ਆ ਜੀ।
ਕਦੋਂ ਸੂਈ ਹੈ ਜੀ ਇਹ?
ਸੂਈ ਵੀਰੇ ਆਪਾਂ ਲਿਆਂਦੀ ਆ, ਮੁੰਡਾ ਯਾਰ ਦੋਸਤ ਸੀ ਆਪਣਾ, ਉਹਦੇ ਕੋਲੋਂ। ਸੂਈ ਨੂੰ ਉਹਨੂੰ ਚਾਰ ਪੰਜ ਮਹੀਨੇ ਹੋ ਗਏ, ਇਹ ਆਈ ਹੋਈ ਵੀ ਆ, ਇੱਕ ਮਹੀਨਾ ਸਤਾਰਾਂ ਦਿਨ ਹੋ ਗਏ।
ਏ ਆਈ ਵਗੈਰਾ ਹੋਈ ਆ? ਠੀਕ ਹੈ ਜੀ, ਖਾਲੀ ਦੇਣੀ ਹੈ।
ਹਾਂਜੀ, ਖਾਲੀ ਦੇਣੀ ਆਪਾਂ ਜੀ।
ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਵੀਰੇ ਦੇ ਥੱਲੇ ਸੀਗਾ ਦਸ ਕਿਲੋ, ਆਪਣੇ ਕੋਲੇ ਆ ਕੇ ਜੀ ਨਹੀਂ ਲਾਇਆ, ਥੋੜਾ ਜਿਹਾ ਨਾ ਜ਼ਿਆਦੇ ਗਾਈਆਂ ਚੋਂ ਆਈ ਵੀ ਆ ਇਹ, ਤੇ ਹੁਣ ਜਾਣੀ ਸੱਤ ਕਿਲੋ ਭਾਂਡੇ 'ਚ ਪਾਉਂਦੀ, ਉਹ ਕਹਿਣ ਨੂੰ ਭਲਾਂ ਦੀ ਅੱਠ ਕਹਦੇ ਨੌ ਕਹਦੇ, ਉਹਦਾ ਫਾਇਦਾ ਨਹੀਂ ਕੋਈ।
ਠੀਕ ਹੈ ਜੀ, ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰ।
ਹਾਂਜੀ
ਸੂਆ ਦੂਜਾ ਸੂਈ ਹੈ ਜੀ, ਚਾਰ ਪੰਜ ਮਹੀਨੇ ਬਾਈ ਦਸ ਦਾ ਸਮਾਂ ਹੋ ਗਿਆ ਸੂਈ ਨੂੰ ਜੀ। ਦੁੱਧ ਕਿੰਨਾ ਸੀਗਾ ਜੀ? ਦਸ ਕਿੱਲੋ, ਹੁਣ ਅੱਠ ਰਹਿ ਗਿਆ ਜੀ।
ਹਾਂਜੀ ਹਾਂਜੀ
ਦੁੱਧ ਦਸ ਕਿੱਲੋ ਸੀ, ਬਾਈ ਕਹਿੰਦਾ ਥੋੜਾ ਜਿਹਾ ਉੱਪਰਾ ਕਰ ਗਈ ਹੈ ਜੀ।
ਹਾਂਜੀ,
ਹੁਣ ਜਿਹੜਾ ਅੱਜ ਦਾ ਦੁੱਧ ਆ ਜੀ ਅੱਠ ਕਿੱਲੋ ਤਿਆਰ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ।
ਬੰਦੇ ਦੀ ਸੇਵਾ ਨਹੀਂ ਹੋਈ ਜਾਣੀ, ਉਹ ਲੈ ਕੇ ਆਏ ਸੀ ਬੈਠ ਥੱਲੇ ਤੋਂ ਚਾਲੀ ਬਿਆਲੀ ਕਿਲੋ ਸੀਗਾ ਪਲੂਣ ਥੱਲੇ।
ਚੰਗੀ ਆ ਜੀ, ਬਰੀਡ ਵਾਈਜ਼ ਚੰਗੀ ਆ, ਕੱਦ ਕਾਠ ਚੰਗਾ, ਪਰ ਸੇਵਾ ਵਾਲੇ ਪੱਖ ਵੱਲੋਂ ਰਹਿ ਗਈ ਹੈ ਜੀ।
ਹਾਂਜੀ, ਵੱਡੀ ਵੱਡੀ ਬਹੁਤ ਆ, ਬਰੀਡ ਵਾਲੀ ਆ, ਪੂਰੀ ਚੰਗੀ ਕੱਦ ਕਾਠ ਵਾਲੀ ਆ। ਹਾਂਜੀ ਹਾਂਜੀ,
ਜੇ ਕਿਸੇ ਸੱਜਣ ਸੇਵਾ ਵਾਲੇ ਕੋਲ ਹੁੰਦੀ ਤਾਂ ਜਿੰਨਾ ਮਰਜ਼ੀ ਦੁੱਧ ਚੋ ਲੈਂਦੇ, ਕਿਉਂਕਿ ਜਿਹੜੀ ਬਰੀਡ ਆ ਉਹ ਪੂਰੀ ਚੰਗੀ ਆ।
ਹੂੰ
ਅੱਠ ਕਿੱਲੋ ਅੱਜ ਦਾ ਦੁੱਧ ਜੋਕ ਕੇ ਲੈ ਜਾਓ, ਥਣਾਂ ਦੀ ਡੰਨ ਵੀਰੇ।
ਓਕੇ ਜਮਾ ਦਿਖਾ ਦਿੰਦੇ ਤੁਹਾਨੂੰ, ਬਹਿ ਜਾਓ।
ਠੀਕ ਹੈ ਜੀ, ਹਾਈਟ ਚੈੱਕ ਕਰ ਲਓ ਬਾਈ ਦੇ ਤਾਂ ਸਿਰ ਤੇ ਕਰੀ ਆਉਂਦੀ ਹੈ ਜੀ।
ਲਓ ਜੀ ਦੇਖ ਲਓ, ਲਓ ਜੀ ਲੈ ਧਾਰਾਂ ਧੂਰਾਂ ਪੂਰੀ ਚੰਗੀ ਆ, ਲੈ ਜਿੱਧਰ ਦੀ ਮਰਜ਼ੀ ਬਹਿ ਜਾਓ, ਕੋਈ ਚੱਕਰ ਨਹੀਂ।
ਲਓ ਜੀ,
ਥਣਾ ਕੰਨੀਓ ਨਾ ਆਪਣਾ ਵੀ ਪਸ਼ੂ ਮਾੜਾ ਹੋਊਗਾ, ਠੀਕ ਆ, ਥਣਾ ਦੀ ਫੁੱਲ ਗਾਰੰਟੀ ਸਾਰਿਆਂ ਦੀ।
ਠੀਕ ਹੈ ਜੀ, ਇਹਦੀ ਡਿਮਾਂਡ ਵੀਰੇ ਫਿਰ
ਇਹਦੀ ਡਿਮਾਂਡ ਤਾਂ ਜਮਾ ਬੱਚੀਆਂ ਵਾਲਾ ਭਾਈ ਆ ਜੀ, ਬਾਈ ਹਜ਼ਾਰ ਦੀ ਦੇ ਦਾਂਗੇ।
ਕਿੰਨਾ ਜੀ? ਲਓ ਜੀ, ਬਾਈ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਵੱਛੀਆਂ ਵਾਲਾ ਭਾਈ ਆ, ਜਿਹਨੂੰ ਨਗ ਫਿੱਟ ਬਾਈ ਉੱਠੂਗਾ ਜੀ।
ਹੋਰ ਦੱਸ, ਬੇਸ਼ੱਕ ਦੀ ਦੋ ਟਾਈਮ ਚੋ ਕੇ ਲੈ ਜੀ, ਕੋਈ ਚੱਕਰ ਨਹੀਂ, ਤਸੱਲੀ ਆ।
ਠੀਕ ਹੈ ਜੀ, ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ।
ਹਾਂਜੀ।
ਧੰਨਵਾਦ।